ਇਸ ਵਕਤ ਦੀ ਵੱਡੀ ਖਬਰ ਹੈ, ਅਕਾਲੀ ਦਲ ਤੇ ਸੰਯੁਕਤ ਅਕਾਲੀ ਦਲ ਦਾ ਗੱਠਜੋੜ ਜਿਹੜਾ ਹੋਣ ਵਾਲਾ ਏ। ਰੁੱਸੇ ਹੋਏ ਜਿਹੜੇ ਅਕਾਲੀ ਦਲ ਨੇ, ਉਹਨਾਂ ਨੂੰ ਮਨਾਉਣ ਦੇ ਲਈ ਸੁਖਬੀਰ ਬਾਦਲ ਲਗਾਤਾਰ ਜਿਹੜਾ ਪ੍ਰਯਾਸ ਕਰ ਰਹੇ ਸੀ, ਮਨਾ ਰਹੇ ਸੀ ਔਰ ਉਸੇ ਵਿਚਕਾਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਯੁਕਤ ਅਕਾਲੀ ਦਲ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦਾ ਫੇਰ ਪੱਲਾ ਫੜਨ ਜਾ ਰਹੇ ਨੇ। ਇਸ ਵਕਤ ਦੀ ਇਹ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਨੂੰ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਸੁਖਬੀਰ ਸਿੰਘ ਬਾਦਲ ਔਰ ਸੁਖਦੇਵ ਸਿੰਘ ਢੀਂਡਸਾ ਦੋਨੋਂ ਇਕੱਠੇ ਜਿਹੜੇ ਪ੍ਰੈਸ ਕਾਨਫਰੰਸ ਕਰਨਗੇ। ਦੱਸ ਦਈਏ ਕਿ ਭਾਜਪਾ ਵੇਲੇ ਗੱਠਜੋੜ ਜਿਹੜਾ ਹੋਇਆ ਸੀ, ਜਦੋਂ ਟੁੱਟਦਾ ਹੈ ਉਸ ਤੋਂ ਬਾਅਦ ਨਾਰਾਜ਼ਗੀ ਜ਼ਾਹਿਰ ਕਰਦੇ ਨੇ ਸੁਖਦੇਵ ਸਿੰਘ ਢੀਂਡਸਾ ਤੇ ਉਸ ਤੋਂ ਬਾਅਦ ਉਹ ਅਕਾਲੀ ਦਲ ਤੋਂ ਵੱਖ ਹੋ ਜਾਂਦੇ ਨੇ ਤੇ ਉਦੋਂ ਪ੍ਰਕਾਸ਼ ਸਿੰਘ ਬਾਦਲ ਵੀ ਜਿਉਂਦੇ ਸੀ, ਜਿਸ ਤੋਂ ਬਾਅਦ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਵੀ ਜਦੋਂ ਸਿਹਤ ਵਿਗੜਦੀ ਹੈ ਤਾਂ ਮਿਲਣ ਆਉਂਦੇ ਨੇ ਸੁਖਦੇਵ ਸਿੰਘ ਢੀਂਡਸਾ, ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੇਸ਼ੱਕ ਅੱਡ ਹਾਂ, ਪਰ ਇਹਨਾਂ ਦੇ ਨਾਲ ਮੇਰਾ ਦਿਲੀ ਰਿਸ਼ਤਾ ਹੈ ਔਰ ਜਿਸ ਕਰਕੇ ਲਗਾਤਾਰ ਸੁਖਦੇਵ ਸਿੰਘ ਢੀਂਡਸਾ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਸੀ ਕਿ ਹੁਣ ਇਕੱਠੇ ਹੋਣਗੇ। ਪਹਿਲੀ ਵੱਡੀ ਗੱਲ ਇਹ ਹੈ ਕਿ ਹੁਣ ਚੋਣਾਂ ਆ ਰਹੀਆਂ ਨੇ ਨਜ਼ਦੀਕ, ਲੋਕ ਸਭਾ ਦੇ ਚੋਣਾਂ ਦੇ ਕਰਕੇ ਅਕਾਲੀ ਦਲ ਆਪਣੇ ਵਿਛੜੇ ਹੋਏ, ਆਪਣੇ ਜਿਹੜੇ ਅਕਾਲੀ ਦਲ ਤੋਂ ਨਾਰਾਜ਼ ਨੇ, ਉਹਨਾਂ ਨੂੰ ਜੋੜ ਰਿਹਾ। ਭਾਵੇਂ ਕਿ ਗੱਲ ਕੀਤੀ ਜਾਵੇ ਇੱਥੇ ਸੁਖਦੇਵ ਸਿੰਘ ਢੀਂਡਸਾ ਦੀ, ਬੀਬੀ ਜਗੀਰ ਕੌਰ ਦੀ, ਭਾਵੇਂ ਕਿ ਜਿਹੜੇ ਭਰਾ ਸੀਗੇ ਦਿੱਲੀ ਤੋਂ ਔਰ ਉਹਨਾਂ ਦਾ ਨਾਮ ਸਾਰਨੀ ਭਰਾ ਹੋਣੀ, ਉਹਨਾਂ ਦੀ ਵੀ ਗੱਲ ਕੀਤੀ ਜਾਵੇ ਤੇ ਉੱਥੇ ਹੀ ਜੀ ਕੇ ਉਹਨਾਂ ਦੀ ਗੱਲ ਕੀਤੀ ਜਾਵੇ, ਤਮਾਮ ਅਕਾਲੀ ਦਲ ਨੂੰ ਇਕੱਠੇ ਕਰਨ ਦੀਆਂ ਗੱਲਾਂ 'ਚ ਅਕਾਲੀ ਦਲ ਲੱਗਿਆ ਹੋਇਆ ਸੀ ਕਿ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ। ਔਰ ਉਸ ਵਿਚਕਾਰ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਸੁਪੁੱਤਰ, ਦੋਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ। ਔਰ ਇੱਥੇ ਵੀ ਵੱਡਾ ਗੱਲ ਸਵਾਲ ਇਹ ਹੈ ਕਿ ਅਕਾਲੀ ਦਲ ਦੀ ਹੁਣ ਜਿਹੜੀ ਮਜ਼ਬੂਤੀ ਹੋਰ ਪੱਕੀ ਹੁੰਦੀ ਜਾ ਰਹੀ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਪਿੰਡਾਂ ਪਿੰਡਾਂ ਵਿੱਚ ਪਿੰਡਾਂ ਦੇ ਨਾਲ ਸਾਂਝ ਹੈ, ਲੋਕ ਕਾਫੀ ਜੁੜੇ ਹੋਏ ਨੇ। ਸੰਯੁਕਤ ਅਕਾਲੀ ਦਲ ਨੇ ਸੁਖਦੀਪ ਸਿੰਘ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਕਾਫੀ ਲੋਕਾਂ ਦਾ ਪਿਆਰ ਵੀ ਹੈ, ਹਮਾਇਤ ਵੀ ਹੈ, ਜਿਸ ਦੇ ਚੱਲਦਿਆਂ ਅਕਾਲੀ ਦਲ ਨੂੰ ਇੱਕ ਮਜ਼ਬੂਤ ਜਿਹੜੀ ਹੁਣ ਹਮਾਇਤ ਮਿਲੇਗੀ। ਤੇ ਉਸੇ ਵਿਚਕਾਰ ਦੱਸ ਦਈਏ ਤੇ ਉੱਥੇ ਬੀਬੀ ਜਗੀਰ ਕੌਰ ਨੂੰ ਵੀ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤੇ ਧਾਰਮਿਕ ਪੱਖੋਂ ਵੀ ਲੋਕਾਂ ਤੋਂ ਮਾਫੀ ਮੰਗ ਰਹੇ ਨੇ। ਹਾਲਾਂਕਿ ਤੁਸੀਂ ਦੇਖਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਪ੍ਰੋਗਰਾਮ ਹੁੰਦਾ ਹੈ, ਜਿਸ ਵਿਚਕਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਕੌਮ ਤੋਂ ਮਾਫੀ ਮੰਗਦਾ, ਮੇਰੇ ਵਕਤ ਜਿਹੜੀਆਂ ਸਾਡੀ ਸਰਕਾਰ ਦੇ ਵਕਤ ਬੇਅਦਬੀਆਂ ਹੋਈਆਂ ਨੇ, ਜਿਸ ਕਰਕੇ ਮੈਂ ਹੱਥ ਜੋੜ ਕੇ ਮਾਫੀ ਮਾਫੀ ਮੰਗਦਾ, ਅਕਾਲ ਪੁਰਖ ਅਤੇ ਸਿੱਖ ਸੰਗਤ ਮੈਨੂੰ ਮਾਫ ਕਰੇ। ਜਿਸ ਤੋਂ ਬਾਅਦ ਕਾਫੀ ਲੋਕਾਂ ਦੀ ਹਮਾਇਤ ਵੀ ਮਿਲਦੀ ਹੈ। ਹੁਣ ਜਿਹੜੀ ਪੰਜਾਬ ਬਚਾਓ ਯਾਤਰਾ ਅਕਾਲੀ ਦਲ ਕਰ ਰਿਹਾ ਔਰ ਉਸ ਵਿਚਕਾਰ ਹੁਣ ਦੇਖਣਾ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਦੋਹਾਂ ਨੂੰ ਕਿੰਨੀਆਂ ਕੁ ਸੀਟਾਂ ਮਿਲਦੀਆਂ ਨੇ। ਤੇ ਉੱਥੇ ਉਸੇ ਵਿਚਕਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਜਪਾ ਦੇ ਨਾਲ ਵੀ ਅਕਾਲੀ ਦਲ ਦਾ ਗੱਠ ਹੋ ਹੋ ਸਕਦਾ ਹੈ, ਪਰ ਹਜੇ ਤੱਕ ਇਹ ਖਬਰ ਸਾਹਮਣੇ ਆਈ, ਪਰ ਪੱਕੇ ਹੀ ਮੋਹਰ ਲੱਗ ਚੁੱਕੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਕੱਲ੍ਹ ਨੂੰ ਅਕਾਲੀ ਦਲ 'ਚ ਸ਼ਾਮਲ ਹੋਣਗੇ। ਰੁੱਸੇ ਨੂੰ ਮਨਾਇਆ ਜਾ ਰਿਹਾ ਸੁਖਦੇਵ ਸਿੰਘ ਢੀਂਡਸਾ ਵਰਗਿਆਂ ਨੂੰ, ਬੀਬੀ ਜਗੀਰ ਕੌਰ ਵਰਗਿਆਂ ਨੂੰ ਜਾਂ ਹੋਰ ਤਮਾਮ ਜਿਹੜੇ ਲੀਡਰ ਅਕਾਲੀ ਦਲ ਤੋਂ ਵੱਖ ਹੋਏ ਹੋਏ ਨੇ। ਤਾਂ ਉਸੇ ਵਿਚਕਾਰ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਤੋਂ ਤਮਾਮ ਲੀਡਰਾਂ ਨੂੰ ਸੱਦੇ ਭੇਜੇ ਗਏ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਤੇ ਆਖਰੀ ਸਵਾਲ ਮੈਂ ਤੁਹਾਡੇ ਤੇ ਛੱਡ ਕੇ ਜਾਣਾ ਕਿ ਅਕਾਲੀ ਦਲ ਦਾ ਜੇ ਭਾਜਪਾ ਦੇ ਨਾਲ ਗੱਠਜੋੜ ਹੋਵੇਗਾ ਤਾਂ ਤੁਹਾਡੇ ਉਸ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।